ਭੋਲੇਨਾਥ ਦਾ ਮੰਦਿਰ ਤੋੜਿਆ ਜਾਂਦਾ, ਪਿਓ ਸਾਡੇ ਦਾ ਮੰਦਿਰ ਤੋੜਿਆ ਜਾਂਦਾ, ਕਿੱਥੇ ਹੋ ਤੁਸੀਂ? ਘਰਾਂ 'ਚ ਬੈਠੇ ਹੋ, ਆਓ ਆਓ, ਉੱਥੇ 1000 ਬੰਦਾ ਖੜਾ ਹੋਵੇ।
ਅੱਧੇ ਡਰਦੇ ਮਾਰੇ ਤਾਂ ਨਹੀਂ ਪਹੁੰਚ ਰਹੇ ਵੀ ਸਾਡੀ ਸਿਕਿਉਰਿਟੀ ਨਾ ਵਾਪਸ ਹੋ ਜਾਣ।
ਮੂਰਤੀਆਂ ਖੰਡਿਤ ਕਰਤੀਆਂ, ਪਹਿਲੇ ਵੀ ਇਦਾਂ ਦੀਆਂ ਚੀਜ਼ਾਂ ਹੋਈਆਂ, ਕਿਉਂ ਬਾਰ-ਬਾਰ ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ, ਖਾਸ ਕਰਕੇ ਪੰਜਾਬ 'ਚ?
ਪਤਾ ਕੀ ਆ, ਇਹੋ ਜਿਹੀਆਂ ਕਨੌਜੀਆ ਸਾਹਿਬ ਆਪਾਂ ਵੀਡੀਓ ਪਾਕਿਸਤਾਨ ਦੀ ਦੇਖੀ ਹੋਈਆਂ ਮੰਦਰ ਟੁੱਟਦੇ ਦੀਆਂ। ਪਾਕਿਸਤਾਨ ਵਿੱਚ ਸਾਡੇ ਮੰਦਰ, ਤਾਲਿਬਾਨ ਦੇ ਵਿੱਚ ਸਾਡੇ ਮੰਦਰ ਐ ਤੋੜੇ ਗਏ ਸੀਗੇ। ਕਿਆ ਪੰਜਾਬ ਵੀ ਹੁਣ ਤਾਲਿਬਾਨ ਬਣਨ ਜਾ ਰਿਹਾ ਵਾ? ਵੀ ਸਾਡਾ ਐਡਾ ਵੱਡਾ ਪਰਵ mahashivrartri, ਜਿਹਨੂੰ ਪੂਰਾ ਦੁਨੀਆ ਧੂਮ-ਧਾਮ ਦੇ ਨਾਲ ਖੁਸ਼ੀ ਨਾਲ ਮਨਾਉਂਦੀ ਆ, ਉਸ ਤਿਉਹਾਰ ਤੋਂ ਪਹਿਲਾਂ ਸਾਨੂੰ ਇਹ ਤੋਹਫਾ ਦਿੱਤਾ ਗਿਆ, ਸਮਝ ਲਓ। ਬੜੀ ਅਫਸੋਸ ਦੀ ਗੱਲ ਹੈ।
ਪਹਿਲਾਂ ਤੋਹਫਾ ਦਿੱਤਾ ਗਿਆ ਗਊ ਮਾਤਾ ਦਾ
ਗਊ ਮਾਤਾ ਸਿਰ ਸ਼ਿਵਰਾਤਰੀ ਤੋਂ ਪਹਿਲਾਂ ਦਿੱਤਾ ਗਿਆ।
ਸਾਡਾ ਮੰਦਰ ਤੋੜ।
ਉਸ ਗੱਲ ਨੂੰ ਅਜੇ 5-6 ਮਹੀਨੇ ਵੀ ਨਹੀਂ ਬੀਤੇ ਹੋਣੇ।
ਮੈਨੂੰ ਦੇਖਦੇ ਹੀ ਮਨ ਦੇ ਵਿੱਚ ਨਾ ਬੜੇ ਹੌਲ ਪੈ ਰਹੇ ਕਿ ਕਿਸੇ ਦੀ ਕਿੰਨੀ ਇੰਨੀ ਹਿੰਮਤ ਕਿੱਦਾਂ ਪੈ ਗਈ।
ਭਾਈ ਸਾਡਾ ਦਿਲ ਤਾਂ ਕਰਦਾ ਸੀ ਆਤਮ ਹੱਤਿਆ ਹੀ ਕਰ ਲਈਏ। ਇਸ ਕੋਈ ਦੇਖ ਕੇ ਸਾਡੇ ਉਹ ਦੇਵਤੇ ਨੇ ਜਿਨ੍ਹਾਂ ਨੂੰ ਅਸੀਂ ਨਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਤਮਸਤਕ ਹੁੰਦੇ ਘਰੇ ਵੀ, ਆਪਣੇ ਦੁੱਖ ਤਕਲੀਫ ਚ ਇਹਨਾਂ ਨੂੰ ਧਿਆਨੇ ਆ, ਹਰ ਪਾਸੇ ਸੇਵਾ ਕਰਦੇ ਆ ਇਹਨਾਂ ਦੀ, ਔਰ ਸਾਡੇ ਸਾਹਮਣੇ ਸਾਡੇ ਸਰੂਪ ਦੇਵਤੇ ਸਰੂਪਾਂ ਦਾ ਇਹ ਹਾਲ ਹੋ ਰਿਹਾ ਵਾ। ਤੁਸੀਂ ਇਹ ਦੇਖੋ ਪੰਜਾਬ ਦੇ ਹਾਲਾਤ ਕਿੱਧਰ ਨੂੰ ਜਾ ਰਹੇ ਨੇ। ਇਹ ਜਿਹੜੀ ਹਰਕਤ ਹੋਈ ਆ, ਇਹ ਆਮ ਹਰਕਤ ਤਾਂ ਨਹੀਂ ਹੈਗੀ। ਮੰਦਬੁੱਧੀ ਵਿਅਕਤੀ ਨੇ ਕਰਤਾ ਕਿ ਗੱਲਾ ਉਹ ਪਿਆ, ਚੋਰਾਂ ਨੇ ਕਰਤਾ ਗੱਲਾ ਉਹ ਪਿਆ, ਗੱਲਾ ਕਿਸੇ ਨੇ ਤੋੜਿਆ ਨਹੀਂ, ਬੱਲਬ ਕਿਸੇ ਨੇ ਫੋੜਿਆ ਨਹੀਂ, ਸਿਰਫ ਮੂਰਤੀਆਂ ਟਾਰਗੇਟ ਕੀਤੀਆਂ ਗਈਆਂ। ਉਸ ਅਲਮਾਰੀ ਦਾ ਤਾਲਾ ਤੋੜਿਆ ਨਹੀਂ ਕਿਸੇ ਨੇ, ਬਾਹਰੋਂ ਤਾਲਾ ਟੁੱਟਾ ਤੇ ਮੂਰਤੀਆਂ ਟੁੱਟੀਆਂ। ਇਹਦਾ ਮਤਲਬ ਤੁਸੀਂ ਕੀ ਇੱਕ ਇੰਸੀਡੈਂਟ ਕਲੀਅਰ ਆ ਵੀ ਪੰਜਾਬ ਦੇ ਵਿੱਚ ਹਿੰਦੂਆਂ ਨੂੰ ਅਸੀਂ ਰਹਿਣ ਨਹੀਂ ਦੇਣਾ।
ਕੀ ਕਰਨਾ ਚਾਹੁੰਦੇ ਹੋ? ਸਾਨੂੰ ਬੰਨਿਆ ਤਾਂ ਪਿਆ, ਸਾਨੂੰ ਮਜਬੂਰ ਕਰਨਾ ਚਾਹੁੰਦੇ ਹੋ ਵੀ ਅਸੀਂ ਕੋਈ ਕੰਮ ਕਰੀਏ ਇਦਾਂ ਦਾ? ਅਸੀਂ ਆਪਣੇ ਆਪ ਨੂੰ ਸਮਰਪਣ ਕਰ ਦਈਏ, ਆਪਣਾ ਆਤਮਦਾਹ ਕਰ ਦਈਏ ਇੱਥੇ ਵੀ ਸਾਡੇ ਮੰਦਰਾਂ ਨਾਲ ਕੰਮ ਨਾ ਕਰੋ।
ਕੁਝ ਮੁਲਾਜ਼ਮ ਤਾਂ ਉੱਥੇ ਇਹ ਕਹਿ ਰਹੇ ਪੁੱਛਣ ਤੋਂ ਬਾਅਦ ਵੀ ਐਸਐਚਓ ਸਾਹਿਬ ਵਿਹਲੇ ਨਹੀਂ ਹੈਗੇ।
ਅੱਛਾ ਜੀ।
ਕਿਹਾ ਇਹ ਸਾਡੇ ਨਿਤਿਸ਼ ਨਾਰੂ ਨੇ ਇਹ ਗੱਲ ਕਹੀ ਹੈ ਕਿਸੇ ਮੁਲਾਜ਼ਮ ਨੇ, ਪਰ ਉਹ ਮੁਲਾਜ਼ਮ ਹੁਣ ਉੱਥੋਂ ਚਲਾ ਗਿਆ।
ਮਤਲਬ ਇਹ ਵਿਹਲੇ ਵਾਲਾ ਹੀ ਕੰਮ ਹੈ?
ਦੇਖੋ ਇੰਨੇ ਸਾਰੇ ਬੰਦੇ ਬੈਠੇ ਸਾਰੇ
ਹਿੰਦੂ ਸਮਾਜ ਹੈ ਨਾ, ਸਮਾਜ ਪੰਜਾਬ ਦੇ ਅੰਦਰ ਹਿੰਦੂਆਂ ਨੂੰ ਕੀੜੇ ਮਕੌੜੇ ਸਮਝਿਆ ਜਾਂਦਾ, ਜਦੋਂ ਮਰਜ਼ੀ ਕੁਚਲ ਦੋ। ਮੈਂ ਹਿੰਦੂ ਸਮਾਜ ਜਿਹੜਾ ਲੁਧਿਆਣੇ ਦਾ ਨਾ ਐਡਾ ਵੱਡਾ, ਜਿਹੜਾ ਅਲੱਗ-ਅਲੱਗ ਰੱਥ ਯਾਤਰਾ ਕੱਢਦਾ ਸ਼ਹਿਰਾਂ ਦੇ ਵਿੱਚ, ਕੋਈ ਸ਼ਿਵਰਾਤਰੀ ਰੱਥ ਯਾਤਰਾ, ਜਗਨਨਾਥ ਰੱਥ ਯਾਤਰਾ, ਕਰੋੜਪਤੀ ਯਾਤਰਾ ਨੇ ਇਹ। ਆ ਪਿਓ ਦਾ ਘਰ ਤੋੜਤਾ, ਮੂਰਤੀਆਂ ਤੋੜਤੀਆਂ, ਇਹ ਬਾਹਰ ਹੀ ਆ ਉਹਨਾਂ ਤੇ ਮਾਰੇ ਹੀ ਗਿਆ ਨਾ ਦੇਵੀ ਦੇਵਤਿਆਂ ਨੂੰ ਇੱਕ ਤਰ੍ਹਾਂ। ਤੇ ਸ਼ਰਮ ਨਾਲ ਮਰ ਜਾਣਾ ਚਾਹੀਦਾ ਹਿੰਦੂ ਸਮਾਜ ਨੂੰ ਲੁਧਿਆਣੇ ਦੇ ਨੂੰ ਵੀ ਕਿੱਥੇ ਹੋ, ਤੁਹਾਨੂੰ ਤੋਹਫੇ ਦੇ ਰਹੇ ਨੇ ਉਹ ਲੋਕ। ਪਹਿਲਾਂ ਰਾਮ ਮੰਦਿਰ 22 ਤਰੀਕ ਨੂੰ ਉਦਘਾਟਨ ਹੋਣਾ ਸੀ ਰਾਮ ਮੰਦਿਰ ਦਾ ਅਯੋਧਿਆ ਦੇ ਵਿੱਚ, 7 ਦਿਨ ਪਹਿਲਾਂ ਗਊ ਮਾਤਾ ਦਾ ਸਿਰ ਦਿੱਤਾ ਗਿਆ ਸਾਨੂੰ ਤੋਹਫੇ ਦੇ ਵਿੱਚ। ਹੁਣ ਭੋਲੇਨਾਥ ਦੀ ਸ਼ਿਵਰਾਤਰੀ ਆ ਰਹੀ ਹੈ, ਹੁਣ ਸਾਨੂੰ ਫੇਰ ਤੋਹਫਾ ਦਿੱਤਾ ਗਿਆ ਮੰਦਿਰ ਤੋੜ ਕੇ।
ਫਿਰ ਲੋਕਾਂ ਨੇ ਫਿਰ ਤੁਹਾਨੂੰ ਕਹਿਣਾ ਕਿ ਇਹ ਸਿਕਿਉਰਟੀਆਂ ਲੈਣ ਦੇ ਚੱਕਰ 'ਚ ਆਹ ਕੁਝ ਕਰਦੇ।
ਕਿ ਅਸੀਂ ਤੋੜਿਆ ਮੰਦਿਰ, ਇਹ ਮੰਦਿਰ ਅਸੀਂ ਤੋੜਿਆ? ਜੇ ਸਾਨੂੰ ਦਰਦ ਆ ਤਾਂ ਅਸੀਂ ਆਏ ਆ ਨਾ। ਮੈਂ ਕਹਿੰਦਾ ਕਿੱਥੇ ਨੇ, ਕਿੱਥੇ ਨੇ 35 36 shiv sena, ਕਿੱਥੇ ਨੇ, ਕਿੱਥੇ ਨੇ ਹਿੰਦੂ ਸਮਾਜ ਲੁਧਿਆਣੇ ਦਾ? ਜੇ ਏਡੀ ਯਾਤਰਾ ਕੱਢਦਾ ਕਿੱਥੇ ਹੈ? ਤੁਸੀਂ ਇਹਨਾਂ ਕੀ ਸੋਰੇ ਨੱਕ ਰਗੜਦੇ ਹੋ, ਝੋਲੀਆਂ ਅੱਡਦੇ ਹੋ।
ਲੱਖ ਲਾਹਨਤ ਐਸੇ ਹਿੰਦੂ ਸਮਾਜ ਤੇ।
ਡੁੱਬ ਕੇ ਮਰ ਜਾਣਾ ਚਾਹੀਦਾ।
ਕੋਈ ਫਾਇਦਾ ਨਹੀਂ ਸ਼ੋਭਾ ਯਾਤਰਾ ਦੇ ਵਿੱਚ ਜਾਣ ਦਾ ਜਾਂ ਸ਼ੋਭਾ ਯਾਤਰਾ ਦੇ ਕਰੋੜਾਂ ਰੁਪਈਆ ਖਰਚਣ ਦਾ, ਜੇ ਤੁਹਾਨੂੰ ਆ ਮੰਦਿਰ ਦੇਖ ਕੇ ਦਰਦ ਨਾ ਨਾ ਹੋਇਆ। ਸਵੇਰ ਦੀ ਘਟਨਾ 6 ਵਜੇ ਦੀ, ਹਜੇ ਤੱਕ ਕੋਈ ਨਹੀਂ ਆਇਆ ਇੱਥੇ ਹਿੰਦੂ ਸਮਾਜ ਦਾ ਬੰਦਾ। ਇੱਕ shiv sena Punjab ਆਈ ਹੈ, ਇੱਕ shiv sena ਹੋਰ ਆਈ ਸੀਗੀ, ਉਹ ਵੀ ਆਏ ਮੇਰੇ ਭਰਾ, ਆ ਕੇ ਚਲੇ ਗਏ। ਕਰਨਾ ਕੀ ਹੈ? ਲੋਲੀਪੋਪ ਮਿਲਣਾ ਸਰਕਾਰ ਤੋਂ, ਕਿਉਂਕਿ ਸਾਡੀ ਸੰਖਿਆ ਕਿੰਨੀ ਪਹੁੰਚਦੀ ਹੈ ਇੱਥੇ। ਮਹਾਦੇਵ ਦਾ ਮੰਦਿਰ ਤੋੜਤਾ, ਸਾਰੀਆਂ ਮੂਰਤੀਆਂ ਤੋੜ ਦਿੱਤੀਆਂ ਗਈਆਂ। ਇਹ 'ਚ ਵੀ ਹਜੇ ਕਿੰਤੂ ਪਰੰਤੂ ਆ ਵੀ ਤੂੰ ਆ ਫਲਾਨੀ ਪਾਰਟੀ ਦਾ, ਮੈਂ ਫਲਾਨੀ ਪਾਰਟੀ ਦਾ। ਹਜੇ ਵੀ ਸ਼ਰਮ ਆ, ਸ਼ਰਮ ਆ, ਇਹ ਸ਼ਰਮ ਆ।
ਫਿਰ ਸ਼ੋਭਾ ਯਾਤਰਾ ਬੱਚਿਆਂ ਦਾ ਮਨ
ਇਹ ਕਿੱਥੇ ਨੇ? ਇਹ ਚ ਗਨਮੈਨ ਦੀ ਰਾਜਨੀਤੀ ਕਿੱਥੇ ਆ? ਮੈਨੂੰ ਦਿਖਾਓ ਨਾ। ਤੁਸੀਂ ਕਹਿ ਰਹੇ ਹੋ ਗਨਮੈਨ ਦੀ ਰਾਜਨੀਤੀ, ਗਨਮੈਨ ਦੀ ਰਾਜਨੀਤੀ ਦਾ ਉਹ shiv sena ਲੋਕ ਕਰਦੇ ਨੇ।
ਨਹੀਂ, ਮੈਂ ਨਹੀਂ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ, ਮੈਂ ਕਿਹਾ ਲੋਕਾਂ ਨੇ ਤੁਹਾਨੂੰ ਫਿਰ ਇਹੀ ਗੱਲਾਂ ਕਹਿਣੀਆਂ।
ਫੇਰ ਕਹਿੰਦੇ ਸਾਡੇ ਨਾਲ ਸਮਾਜ ਨਹੀਂ ਖੜਦਾ। ਸਮਾਜ ਤੁਹਾਡੇ ਨਾਲ ਕੀ ਖੜਾ ਯਾਰ?
ludhiana ਦੇ ਸਾਹਨੇਵਾਲ ਇਲਾਕੇ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਮੂਰਤੀਆਂ ਨੂੰ ਖੰਡਿਤ ਕੀਤਾ ਗਿਆ, ਮੂਰਤੀਆਂ ਖੰਡਿਤ ਕਰਤੀਆਂ। ਪਹਿਲੇ ਵੀ ਇਦਾਂ ਦੀਆਂ ਚੀਜ਼ਾਂ ਹੋਈਆਂ, ਕਿਉਂ ਬਾਰ-ਬਾਰ ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ, ਖਾਸ ਕਰਕੇ ਪੰਜਾਬ 'ਚ?
ਸੌਰਵ ਜੀ, ਪਤਾ ਕੀ ਆ, ਇਹੋ ਜਿਹੀਆਂ ਕਨੌਜੀਆ ਸਾਹਿਬ ਆਪਾਂ ਵੀਡੀਓ ਪਾਕਿਸਤਾਨ ਦੀ ਦੇਖੀ ਹੋਈਆਂ ਮੰਦਰ ਟੁੱਟਦੇ ਦੀਆਂ, ਵੀ ਪਾਕਿਸਤਾਨ ਵਿੱਚ ਸਾਡੇ ਮੰਦਰ, ਤਾਲਿਬਾਨ ਦੇ ਵਿੱਚ ਸਾਡੇ ਮੰਦਰ ਐ ਤੋੜੇ ਗਏ ਸੀਗੇ।
ਪਾਕਿਸਤਾਨ ਤਾਲਿਬਾਨ ਚ
ਕਿਆ ਪੰਜਾਬ ਵੀ ਹੁਣ ਤਾਲਿਬਾਨ ਬਣਨ ਜਾ ਰਿਹਾ ਵਾ? ਵੀ ਸਾਡਾ ਐਡਾ ਵੱਡਾ ਪਰਵ mahashivrartri, ਜਿਹਨੂੰ ਪੂਰਾ ਦੁਨੀਆ ਧੂਮ-ਧਾਮ ਦੇ ਨਾਲ ਖੁਸ਼ੀ ਨਾਲ ਮਨਾਉਂਦੀ ਆ, ਉਸ ਤਿਉਹਾਰ ਤੋਂ ਪਹਿਲਾਂ ਸਾਨੂੰ ਇਹ ਤੋਹਫਾ ਦਿੱਤਾ ਗਿਆ। ਸਮਝ ਲਓ ਵੀ ਪ੍ਰਸ਼ਾਸਨ ਸਰਕਾਰ ਐਡੀ ਨਲਾਇਕ ਆਇਆ ਵੀ ਕਹਿ ਦਈਏ ਵੀ ਸਾਡਾ ਧਾਰਮਿਕ ਭਾਵਨਾ ਆਹਤ ਹੋਣ ਤੋਂ ਬਾਅਦ ਵੀ ਕਿਸੇ ਕੰਨਾਂ 'ਚ ਜੂੰ ਨਹੀਂ ਸਰਕ ਰਹੀ। ਬੜੀ ਅਫਸੋਸ ਦੀ ਗੱਲ ਹੈ ਯਾਰ।
ਰਾਮ ਮੰਦਿਰ ਬਣਨ ਤੋਂ ਪਹਿਲਾਂ ਤੋਹਫਾ ਦਿੱਤਾ ਗਿਆ ਗਊ ਮਾਤਾ ਦਾ ਸਿਰ।
ਗਊ ਮਾਤਾ ਸਿਰ ਸ਼ਿਵਰਾਤਰੀ ਤੋਂ ਪਹਿਲਾਂ ਦਿੱਤਾ ਗਿਆ ਏ, ਔਰ ਉਸ ਗੱਲ ਨੂੰ ਅਜੇ 5-6 ਮਹੀਨੇ ਵੀ ਨਹੀਂ ਬੀਤੇ ਹੋਣੇ।
ਸ਼ਿਵਰਾਤਰੀ ਤੋਂ ਪਹਿਲਾਂ ਤੋਹਫਾ ਦਿੱਤਾ ਗਿਆ, ਸਾਡਾ ਮੰਦਿਰ ਤੋੜ ਦਿੱਤਾ ਗਿਆ।
ਇਹ ਦੂਜਾ ਜਨਵਰੀ ਦੀ ਗੱਲ ਹੈ।
ਕਿਉਂ ਜਨਵਰੀ ਦੀ ਗੱਲ ਆ ਇਹ, ਕੀ ਫਰਵਰੀ ਚੱਲਦਾ ਮਹੀਨਾ ਹੋਇਆ।
ਅਨੂ ਜੀ, ਕਿਉਂ, ਕੌਣ ਐਸੇ ਲੋਕ ਆ? ਕਿਉਂਕਿ ਜਿਸ ਤਰੀਕੇ ਨਾਲ ਮੈਂ ਦੇਖਿਆ ਸਭ ਕੁਝ, ਮੈਨੂੰ ਦੇਖਦੇ ਹੀ ਮਨ ਦੇ ਵਿੱਚ ਨਾ ਬੜੇ ਹੌਲ ਪੈ ਰਹੇ ਕਿ ਕਿਸੇ ਦੀ ਕਿੰਨੀ ਇੰਨੀ ਹਿੰਮਤ ਕਿੱਦਾਂ ਪੈ ਗਈ।
ਬਾਈ, ਸਾਡਾ ਦਿਲ ਤਾਂ ਕਰਦਾ ਅਸੀਂ ਆਤਮ ਹੱਤਿਆ ਹੀ ਕਰ ਲਈਏ ਇਸ ਕੋਈ ਦੇਖ ਕੇ। ਸਾਡੇ ਉਹ ਦੇਵਤੇ ਨੇ ਜਿਨ੍ਹਾਂ ਨੂੰ ਅਸੀਂ ਨਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਤਮਸਤਕ ਹੁੰਦੇ ਹਾਂ, ਘਰੇ ਵੀ, ਮੰਦਰਾਂ 'ਚ ਵੀ ਹੁੰਦੇ ਹਾਂ, ਹਰ ਇੱਕ ਜਗ੍ਹਾ ਇਹਨਾਂ ਨੂੰ ਧਿਆਨੇ ਆ, ਆਪਣੇ ਦੁੱਖ ਤਕਲੀਫ 'ਚ ਇਹਨਾਂ ਨੂੰ ਧਿਆਨੇ ਆ, ਹਰ ਪਾਸੇ ਸੇਵਾ ਕਰਦੇ ਆ ਇਹਨਾਂ ਦੀ। ਔਰ ਸਾਡੇ ਸਾਹਮਣੇ ਸਾਡੇ ਸਰੂਪ ਦੇਵਤੇ ਸਰੂਪਾਂ ਦਾ ਇਹ ਹਾਲ ਹੋ ਰਿਹਾ ਵਾ। ਔਰ ਤੁਸੀਂ ਇਹ ਦੇਖੋ ਸੌਰਵ ਜੀ ਵੀ ਪੰਜਾਬ ਦੇ ਹਾਲਾਤ ਕਿੱਧਰ ਨੂੰ ਜਾ ਰਹੇ ਨੇ, ਵੀ ਇਹ ਜਿਹੜੀ ਹਰਕਤ ਹੋਈ ਆ ਇਹ ਆਮ ਹਰਕਤ ਤਾਂ ਨਹੀਂ ਹੈਗੀ। ਹੁਣ ਸਰਕਾਰ ਪੁਲਿਸ ਇਹ ਤਾਂ ਨਹੀਂ ਕਹਿ ਸਕਦੀ ਵੀ ਕਿਸੇ ਮੰਦਬੁੱਧੀ ਵਿਅਕਤੀ ਨੇ ਕਰਤਾ ਕਿ ਗੱਲਾ ਉਹ ਪਿਆ, ਚੋਰਾਂ ਨੇ ਕਰਤਾ ਗੱਲਾ ਉਹ ਪਿਆ, ਗੱਲਾ ਕਿਸੇ ਨੇ ਤੋੜਿਆ ਨਹੀਂ, ਬੱਲਬ ਕਿਸੇ ਨੇ ਫੋੜਿਆ ਨਹੀਂ, ਸਿਰਫ ਮੂਰਤੀਆਂ ਟਾਰਗੇਟ ਕੀਤੀਆਂ ਗਈਆਂ। ਉਸ ਅਲਮਾਰੀ ਦਾ ਤਾਲਾ ਤੋੜਿਆ ਨਹੀਂ ਕਿਸੇ ਨੇ, ਉਸ ਅਲਮਾਰੀ ਨੂੰ ਕਿਸੇ ਨੇ ਛੇੜਿਆ ਨਹੀਂ, ਗੱਲੇ ਨੂੰ ਛੇੜਿਆ ਨਹੀਂ, ਕਿਸੇ ਬਾਹਰਲਾ ਤਾਲਾ ਟੁੱਟਾ ਤੇ ਮੂਰਤੀਆਂ ਟੁੱਟੀਆਂ। ਇਹਦਾ ਮਤਲਬ ਤੁਸੀਂ ਕੀ ਇੱਕ ਇੰਸੀਡੈਂਟ ਕਲੀਅਰ ਆ ਵੀ ਪੰਜਾਬ ਦੇ ਵਿੱਚ ਹਿੰਦੂਆਂ ਨੂੰ ਅਸੀਂ ਰਹਿਣ ਨਹੀਂ ਦੇਣਾ ਜਿਨ੍ਹਾਂ ਨੇ ਤੋੜਿਆ।
ਕੀ ਕੀ ਲੱਗਦਾ ਤੁਹਾਨੂੰ ਕਿ ਇਹ ਜਿਹੜੀਆਂ ਚੀਜ਼ਾਂ ਪਹਿਲੇ ਵੀ ਹੋਈਆਂ ਹਨਾ, ਉਸ ਚੀਜ਼ਾਂ ਦਾ ਤਾਂ ਮੈਨੂੰ ਨਹੀਂ ਲੱਗਦਾ ਹਜੇ ਤੱਕ ਇਨਸਾਫ ਮਿਲਿਆ। ਜਦੋਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਫਿਰ ਪ੍ਰਸ਼ਾਸਨ ਕਹਿ ਦਿੰਦਾ ਕੋਈ ਗੱਲ ਨਹੀਂ, ਦੇਖ ਲਾਂਗੇ, ਕਰ ਦਾਂਗੇ ਕੁਝ।
ਮਜਬੂਰੀ 'ਚ ਫਿਰ ਬੰਦਾ ਕੀ ਕਰਦਾ ਹੁੰਦਾ ਲਾਸਟ ਤੇ? ਮੇਰੇ ਮੇਬੀ ਸਾਡੇ ਨਾਲੋਂ ਵੱਧ ਤਾਂ ਤੁਹਾਨੂੰ ਪਤਾ ਹੀ ਹੋਣਾ। ਤੁਸੀਂ ਦੇਖ ਸਕਦੇ ਹੋ ਵੀ ਜੇ ਪ੍ਰਸ਼ਾਸਨ ਨਹੀਂ ਕਰਦਾ, ਮਤਲਬ ਸਾਕਸ਼ਾਤ ਦੇਖੋ ਜਿਹੜੇ ਦੇਵੀ ਦੇਵਤਾ ਦੇ ਸਵਰੂਪ ਨੇ, ਸ਼ਿਵਰਾਤਰੀ ਤੋਂ ਪਹਿਲਾਂ ਮਤਲਬ ਸੱਬਲ ਨਾਲ ਆ ਕੇ ਜਾਂ ਕਿਸੇ ਤੇਜ਼ ਪੱਥਰ ਦੀਆਂ ਜਿਹੜੀਆਂ ਇਹ ਸਵਰੂਪ ਹੈ, ਮਤਲਬ ਇੰਨੇ ਉਹ ਨੇ ਵੀ ਇਹਨਾਂ ਨੂੰ ਕਿਸੇ ਲੋਹੇ ਦੀ ਚੀਜ਼ ਨਾਲ ਦੱਬ ਕੇ ਹਿੱਟ ਕੀਤਾ ਗਿਆ ਹੈ, ਜੋ ਕਿ ਸਾਰੀਆਂ ਮੂਰਤੀਆਂ ਦੇ ਸਵਰੂਪ ਜਿਹੜੇ ਹੈ ਇਹਨਾਂ ਨੂੰ ਖੰਡਿਤ ਕੀਤਾ ਗਿਆ ਹੈ, ਸਿਰਫ ਔਰ ਸਿਰਫ ਇਸ ਕਰਕੇ ਕਿਉਂਕਿ ਸ਼ਿਵਰਾਤਰੀ ਦਾ ਜਿਹੜਾ ਹਿੰਦੂਆਂ ਦਾ ਮਹਾਪਰਵ ਜਿਹੜਾ ਤਿਉਹਾਰ ਹੈ ਉਹ ਲੇਟੈਸਟ ਜਿਹੜਾ ਹੈ ਆਉਣ ਵਾਲਾ ਹੈ, ਤੇ ਉਹਦੇ ਕਰਕੇ ਵੀ ਧਾਰਮਿਕ ਹਿੰਦੂਆਂ ਦੀ ਭਾਵਨਾਵਾਂ ਨੂੰ ਠੇਸ ਪਹੁੰਚੇ ਤੇ ਪੂਰੇ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਹੋਵੇ, ਲਾ ਐਂਡ ਆਰਡਰ ਖਰਾਬ ਹੋਵੇ। ਪਰ ਹੁਣ ਲਾ ਐਂਡ ਆਰਡਰ ਵੀ ਤਾਂ ਸਾਡੇ ਪ੍ਰਸ਼ਾਸਨ ਨੇ ਜਿਹੜਾ ਹੈ ਇਹਨੂੰ ਕਵਰ ਕਰਨਾ ਹੈ। ਹਾਰ ਕੇ ਅਸੀਂ ਕੀ ਕਰਦੇ ਹਾਂ, 295 ਦਾ ਪਰਚਾ ਦਰਜ ਹੋ ਜਾਂਦਾ ਹੈ। ਇਹਦੇ 'ਚ ਤਾਂ ਮੈਨੂੰ ਲੱਗਦਾ ਚਲਾਨ ਹੀ ਨਹੀਂ ਟੂ ਗੋਟ ਹੁੰਦੇ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ। ਇਸ ਕਰਕੇ ਉਹਨਾਂ ਨੂੰ ਸ਼ਹਿ ਮਿਲ ਜਾਂਦੀ ਹੈ। ਤੁਸੀਂ ਹੋਰ ਦੇਖੋ, ਕਈ ਸੰਗਠਨ ਨੇ ਜਿਨ੍ਹਾਂ 'ਚ ਕਿਤੇ ਵੀ ਬੇਅਦਬੀ ਹੁੰਦੀ ਹੈ, ਅਗਲੇ ਕਹਿੰਦੇ ਸੋਧਾ ਲਾਤਾ, ਫਿਰ ਦੁਬਾਰਾ ਸਾਲੋਂ ਸਾਲ ਰਾਣਾ ਜੀ ਜਿਹੜੀ ਹੈ ਕਦੀ ਇੱਦਾਂ ਦੀ ਘਟਨਾ ਵਾਪਰਦੀ ਨਹੀਂ। ਵੀ ਹੁਣ ਸਾਨੂੰ ਕੀ ਕਰਨਾ ਚਾਹੁੰਦੇ ਹੋ? ਸਾਨੂੰ ਬੰਨਿਆ ਤਾਂ ਪਿਆ, ਸਾਨੂੰ ਮਜਬੂਰ ਕਰਨਾ ਚਾਹੁੰਦੇ ਹੋ ਵੀ ਅਸੀਂ ਕੋਈ ਕੰਮ ਕਰੀਏ ਇਦਾਂ ਦਾ?
ਇਹ ਲੇਟੈਸਟ ਜਿਹੜੀ ਤੁਸੀਂ ਗੱਲ ਕੀਤੀ ਹੈ, ਲੇਟੈਸਟ ਹੋਈ ਹੈ ਫਗਵਾੜੇ ਦੇ ਵਿੱਚ, ਬਾਅਦ ਚੋਂ ਕਹਾਣੀ ਕੁਝ ਹੋਰ ਨਿਕਲ ਗਈ।
ਪਰ ਦੇਖੋ ਜੀ, ਜੋ ਮਤਲਬ ਕਿ ਕੋਈ ਵੀ ਕਾਨੂੰਨ ਤੋਂ ਬਾਹਰ ਜਾ ਕੇ ਕੋਈ ਵੀ ਗਲਤ ਕੰਮ ਕਰੇਗਾ, ਉਹਦੀ ਸਜ਼ਾ ਤਾਂ ਉਹਨੂੰ ਭੁਗਤਣੀ ਪਊਗੀ। ਪਰ ਇੱਥੇ ਤਾਂ ਗੱਲ ਇਹ ਹੈ ਵੀ ਅਸੀਂ ਤਾਂ ਇਨਸਾਫ ਮੰਗ ਰਹੇ ਹਾਂ, ਆਪਣੀ ਝੋਲੀਆਂ ਅੱਡ ਕੇ ਇਨਸਾਫ ਮੰਗ ਰਹੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਹੁਣ ਅਸੀਂ ਇਨਸਾਫ ਲੈਣ ਕਿਹਦੇ ਕੋਲ ਜਾਈਏ? ਤੁਸੀਂ ਸਾਨੂੰ ਦੱਸ ਦਿਓ। ਅਸੀਂ ਆਪਣੇ ਆਪ ਨੂੰ ਸਮਰਪਣ ਕਰ ਦਈਏ, ਆਪਣਾ ਆਤਮਦਾਹ ਕਰ ਦਈਏ ਇੱਥੇ ਵੀ ਸਾਡੇ ਮੰਦਰਾਂ ਨਾਲ ਕੰਮ ਨਾ ਕਰੋ?
ਕੌਂਡਲ ਸਾਹਿਬ, ਇਹ ਲੱਗਦਾ ਕੋਈ ਸੀਨੀਅਰ ਅਫਸਰ ਆਇਆ?
ਲੁਧਿਆਣੇ ਨਹੀਂ, ਕੋਈ ਸੀਨੀਅਰ ਅਫਸਰ ਨਹੀਂ ਆਇਆ। ਐਸਐਚਓ ਸਾਹਿਬ ਜ਼ਰੂਰ ਆਏ ਸੀਗੇ, ਬਸ ਉਹ ਦੇਖ ਕੇ ਚਲੇ ਗਏ ਆ।
ਹਾਂ,
ਕੁਝ ਮੁਲਾਜ਼ਮ ਤਾਂ ਇੱਥੇ ਇਹ ਕਹਿ ਰਹੇ ਪੁੱਛਣ ਤੋਂ ਬਾਅਦ ਵੀ ਐਸਐਚਓ ਸਾਹਿਬ ਵਿਹਲੇ ਨਹੀਂ ਹੈਗੇ।
ਅੱਛਾ ਜੀ, ਹਾਂ
ਕਿਹਾ ਇਹ ਸਾਡੇ ਨਿਤਿਸ਼ ਨਾਰੂ ਨੇ ਇਹ ਗੱਲ ਕਹੀ ਹੈ ਕਿਸੇ ਮੁਲਾਜ਼ਮ ਨੇ, ਪਰ ਉਹ ਮੁਲਾਜ਼ਮ ਨੂੰ ਉੱਥੋਂ ਚਲਾ ਗਿਆ।
ਹਾਂ, ਅੱਛਾ।
ਮੈਂ ludhiana ਜਿਹੜਾ
ਨਹੀਂ ਨਹੀਂ, ਇਹ ਜਿਹੜੀ ਗੱਲਾਂ, ਇਹ ਮੈਨੂੰ ਵੀ ਬੜੀ ਗੱਲ ਚੁੱਭ ਰਹੀ ਹੈ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਮੁਲਾਜ਼ਮ ਕਹਿੰਦਾ ਐਸਐਚਓ ਸਾਹਿਬ ਵਿਹਲੇ ਨਹੀਂ, ਮਤਲਬ ਇਹ ਵਿਹਲੇ ਵਾਲਾ ਹੀ ਕੰਮ ਹੈ।
ਉਹ
ਦੇਖੋ, ਇੰਨੇ ਸਾਰੇ ਬਿਜ਼ਨਸਮੈਨ ਬੰਦੇ ਬੈਠੇ, ਸਾਰੇ ਵਿਹਲੇ ਆ।
ਹਿੰਦੂ ਸਮਾਜ ਹੈ ਨਾ, ਸਮਾਜ ਪੰਜਾਬ ਦੇ ਅੰਦਰ ਹਿੰਦੂਆਂ ਨੂੰ ਕੀੜੇ ਮਕੌੜੇ ਸਮਝਿਆ ਜਾਂਦਾ, ਜਦੋਂ ਮਰਜ਼ੀ ਕੁਚਲ ਦੋ। ਮੈਂ ਹਿੰਦੂ ਸਮਾਜ ਜਿਹੜਾ ਲੁਧਿਆਣੇ ਦਾ ਨਾ ਐਡਾ ਵੱਡਾ, ਜਿਹੜਾ ਅਲੱਗ-ਅਲੱਗ ਰੱਥ ਯਾਤਰਾ ਕੱਢਦਾ ਸ਼ਹਿਰਾਂ ਦੇ ਵਿੱਚ, ਕੋਈ ਸ਼ਿਵਰਾਤਰੀ ਰੱਥ ਯਾਤਰਾ, ਜਗਨਨਾਥ ਰੱਥ ਯਾਤਰਾ, ਕਰੋੜਪਤੀ ਯਾਤਰਾ ਨੇ ਇਹ। ਆ ਪਿਓ ਦਾ ਘਰ ਤੋੜਤਾ, ਮੂਰਤੀਆਂ ਤੋੜਤੀਆਂ, ਇਹ ਬਾਹਰ ਹੀ ਆ ਉਹਨਾਂ ਤੇ ਮਾਰੇ ਹੀ ਗਿਆ ਨਾ ਦੇਵੀ ਦੇਵਤਿਆਂ ਨੂੰ ਇੱਕ ਤਰ੍ਹਾਂ। ਤੇ ਸ਼ਰਮ ਨਾਲ ਮਰ ਜਾਣਾ ਚਾਹੀਦਾ ਹਿੰਦੂ ਸਮਾਜ ਨੂੰ ਲੁਧਿਆਣੇ ਦੇ ਨੂੰ ਵੀ ਕਿੱਥੇ ਹੋ, ਤੁਹਾਨੂੰ ਤੋਹਫੇ ਦੇ ਰਹੇ ਨੇ ਉਹ ਲੋਕ। ਪਹਿਲਾਂ ਰਾਮ ਮੰਦਿਰ 22 ਤਰੀਕ ਨੂੰ ਉਦਘਾਟਨ ਹੋਣਾ ਸੀ ਰਾਮ ਮੰਦਿਰ ਦਾ ਅਯੋਧਿਆ ਦੇ ਵਿੱਚ, 7 ਦਿਨ ਪਹਿਲਾਂ ਗਊ ਮਾਤਾ ਦਾ ਸਿਰ ਦਿੱਤਾ ਗਿਆ ਸਾਨੂੰ ਤੋਹਫੇ ਦੇ ਵਿੱਚ। ਹੁਣ ਭੋਲੇਨਾਥ ਦੀ ਸ਼ਿਵਰਾਤਰੀ ਆ ਰਹੀ ਹੈ, ਹੁਣ ਸਾਨੂੰ ਫੇਰ ਤੋਹਫਾ ਦਿੱਤਾ ਗਿਆ ਮੰਦਿਰ ਤੋੜ ਕੇ।
ਫਿਰ ਕੌਂਡਲ ਸਾਹਿਬ, ਫਿਰ ਲੋਕਾਂ ਨੇ ਫਿਰ ਤੁਹਾਨੂੰ ਕਹਿਣਾ ਕਿ ਇਹ ਸਿਕਿਉਰਟੀਆਂ ਲੈਣ ਦੇ ਚੱਕਰ 'ਚ ਆਹ ਕੁਝ ਕਰਦੇ।
ਕਿ ਅਸੀਂ ਤੋੜਿਆ ਮੰਦਿਰ, ਇਹ ਮੰਦਿਰ ਅਸੀਂ ਤੋੜਿਆ?
ਇਸ ਚੀਜ਼ ਦੇ ਵਿੱਚ
ਜੇ ਸਾਨੂੰ ਦਰਦ ਆ ਤਾਂ ਅਸੀਂ ਆਏ ਆ ਨਾ।
ਇਸ ਚੀਜ਼ ਦਾ ਸਿਕਿਉਰਿਟੀ ਨਾਲ ਤਾਂ ਕੋਈ ਲਿੰਕ ਹੀ ਹੈ ਨਹੀਂ।
ਮੈਂ ਕਹਿੰਦਾ ਕਿੱਥੇ ਨੇ, ਕਿੱਥੇ ਨੇ 35 36 shiv sena ਕਿੱਥੇ ਨੇ, ਕਿੱਥੇ ਨੇ ਹਿੰਦੂ ਸਮਾਜ ਲੁਧਿਆਣੇ ਦਾ?
ਇੱਥੇ ਹਿੰਦੂ ਲੀਡਰ ਹਿੰਦੂ ਲੀਡਰ ਕਿੱਥੇ ਹੈ?
ਜਿਹੜੇ ਯਾਤਰਾ ਕੱਢਦਾ ਕਿੱਥੇ ਹੈ? ਤੁਸੀਂ ਇਹਨਾਂ ਕੀ ਸਵੇਰੇ ਨਾਕਾ ਰਗੜਦੇ ਹੋ, ਝੋਲੀਆਂ ਅੱਡਦੇ ਹੋ? ਕਿੱਥੇ ਬੈਠੇ ਸਾਡਾ ਹਿੰਦੂ ਸਮਾਜ? ਲੱਖ ਲਾਹਨਤ ਐਸੇ ਹਿੰਦੂ ਸਮਾਜ ਤੇ।
ਡੁੱਬ ਕੇ ਮਰ ਜਾਣਾ ਚਾਹੀਦਾ ਹੈ।
ਕੋਈ ਫਾਇਦਾ ਨਹੀਂ ਸ਼ੋਭਾ ਯਾਤਰਾ ਦੇ ਵਿੱਚ ਜਾਣ ਦਾ ਜਾਂ ਸ਼ੋਭਾ ਯਾਤਰਾ ਦੇ ਕਰੋੜਾਂ ਰੁਪਈਆ ਖਰਚਣ ਦਾ, ਜੇ ਤੁਹਾਨੂੰ ਆ ਮੰਦਿਰ ਦੇਖ ਕੇ ਦਰਦ ਨਾ ਨਾ ਹੋਇਆ। ਸਵੇਰ ਦੀ ਘਟਨਾ 6 ਵਜੇ ਦੀ, ਹਜੇ ਤੱਕ ਕੋਈ ਨਹੀਂ ਆਇਆ ਇੱਥੇ ਹਿੰਦੂ ਸਮਾਜ ਦਾ ਬੰਦਾ। ਇੱਕ shiv sena Punjab ਆਈ ਹੈ, ਇੱਕ shiv sena ਹੋਰ ਆਈ ਸੀਗੀ, ਉਹ ਵੀ ਆਏ ਮੇਰੇ ਭਰਾ, ਆ ਕੇ ਚਲੇ ਗਏ। ਕਰਨਾ ਕੀ ਹੈ? ਲੋਲੀਪੋਪ ਮਿਲਣਾ ਸਰਕਾਰ ਤੋਂ, ਕਿਉਂਕਿ ਸਾਡੀ ਸੰਖਿਆ ਕਿੰਨੀ ਪਹੁੰਚਦੀ ਹੈ ਇੱਥੇ? 10 ਜਾਂ 20 ਜਾਂ 50 ਜਾਂ 100, ਇਹੀ ਸੰਖਿਆ
ਇਹੀ ਰੋਲਾ ਹੈ, ਕਹਿੰਦੇ ਆਪਸ 'ਚ ਨਹੀਂ ਇਕੱਠੇ ਹੈਗੇ ਕਹਿੰਦੇ ਇਹ।
ਆਪਸ ਵਿੱਚ ਜਿੰਨੇ ਅਸੀਂ ਹੈਗੇ ਐ, ਸਾਨੂੰ ਆਪਣੀ shiv sena Punjab ਤੇ ਆਪਣੇ shiv sena Punjab ਦੇ ਮੈਂਬਰਾਂ ਤੇ ਇੰਨਾ ਕੁ ਮਾਣ ਹੈ ਵੀ ਅਸੀਂ ਆਪਣੇ ਆਪ 'ਚ ਇਨਸਾਫ ਲੈ ਲਾਂਗੇ, ਚਾਹੇ ਸਾਡੇ ਨਾਲ ਕੋਈ ਆ ਕੇ ਖੜੇ ਤੇ ਚਾਹੇ ਨਾ ਖੜੇ।
ਭਾਜੀ। ਇਹ ਨਾ ਨਹੀਂ, ਮਹਾਦੇਵ ਦਾ ਮੰਦਿਰ ਤੋੜਤਾ, ਸਾਰੀਆਂ ਮੂਰਤੀਆਂ ਤੋੜ ਦਿੱਤੀਆਂ ਗਈਆਂ।
ਲੱਗਦਾ
ਇਹ ਚ ਵੀ ਹਜੇ ਕਿੰਤੂ ਪਰੰਤੂ ਆ ਵੀ ਤੂੰ ਆ ਫਲਾਨੀ ਪਾਰਟੀ ਦਾ, ਮੈਂ ਫਲਾਨੀ ਪਾਰਟੀ ਦਾ। ਹਜੇ ਵੀ ਸ਼ਰਮ ਆ, ਸ਼ਰਮ ਆ, ਇਹ
ਫਿਰ ਸ਼ੋਭਾ ਯਾਤਰਾ ਪਟੜੀਆਂ ਤਾਂ
ਧਰਮ
ਸ਼ਰਮ ਆ
ਮੜ ਗਈਆਂ ਨੇ ਨਾ।
ਤਾਂ ਹਰ ਕਿਸੇ ਦਾ ਇੱਕ ਹੈ, ਚਾਹੇ ਕੋਈ shiv sena ਕੋਈ ਵੀ ਹੈ।
ਨੂੰ ਆ ਰਹੀ ਹੈ। ਇਹ ਕਿੱਥੇ ਨੇ? ਇਹ ਕਿੱਥੇ ਨੇ? ਇਹ ਚ ਗਨਮੈਨ ਦੀ ਰਾਜਨੀਤੀ ਕਿੱਥੇ ਆ? ਮੈਨੂੰ ਦਿਖਾਓ ਨਾ। ਤੁਸੀਂ ਕਹਿ ਰਹੇ ਹੋ ਗਨਮੈਨ ਦੀ ਰਾਜਨੀਤੀ, ਗਨਮੈਨ ਦੀ ਰਾਜਨੀਤੀ ਦਾ ਉਹ shiv sena ਲੋਕ ਕਰਦੇ ਨੇ।
ਨਹੀਂ, ਮੈਂ ਨਹੀਂ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ, ਮੈਂ ਕਿਹਾ ਲੋਕਾਂ ਨੇ ਤੁਹਾਨੂੰ ਫਿਰ ਇਹੀ ਗੱਲਾਂ ਕਹਿਣੀਆਂ।
ਫੇਰ ਕਹਿੰਦੇ ਸਾਡੇ ਨਾਲ, ਕਹਿੰਦੇ ਸਾਡੇ ਨਾਲ ਸਮਾਜ ਨਹੀਂ ਖੜਦਾ। ਸਮਾਜ ਤੁਹਾਡੇ ਨਾਲ ਕੀ ਖੜੇ ਯਾਰ? ਕੀ ਖੜਾ ਸਮਾਜ ਤੁਹਾਡੇ ਨਾਲ? ਤੁਸੀਂ ਜਦੋਂ ਭੋਲੇਨਾਥ ਦਾ ਮੰਦਿਰ ਤੋੜਿਆ ਜਾਂਦਾ, ਪਿਓ ਸਾਡੇ ਦਾ ਮੰਦਿਰ ਤੋੜਿਆ ਜਾਂਦਾ, ਕਿੱਥੇ ਹੋ ਤੁਸੀਂ?
ਹਾਂ
ਇੱਥੇ ਅੱਧੇ ਡਰਦੇ ਮਾਰੇ, ਅੱਧੇ ਡਰਦੇ ਮਾਰੇ ਤਾਂ ਨਹੀਂ ਪਹੁੰਚ ਰਹੇ ਵੀ ਸਾਡੀ ਸਿਕਿਉਰਿਟੀ ਨਾ ਵਾਪਸ ਹੋ ਜਾਣ।
ਘਰਾਂ 'ਚ ਬੈਠੇ ਹੋ? ਆਓ ਆਓ, ਤੇ 1000 ਬੰਦਾ ਖੜਾ ਹੋਵੇ। ਸੀਪੀ ਕੰਨ ਖੜੇ ਹੋ ਜਾਂਦੇ ਹੁਣ ਨੂੰ ਜੇ ਹਿੰਦੂ ਸਮਾਜ ਇੱਥੇ ਹੁੰਦਾ ਸਾਰਾ।
ਮੇਨ ਰੀਜ਼ਨ ਤਾਂ ਇਹ ਹੈ ਵੀ ਸਾਡੀ,
ਇੱਥੇ ਤਾਂ ਏਸੀਪੀ ਸਾਹਿਬ ਤੱਕ ਨਹੀਂ ਆਵਾਜ਼ ਪਹੁੰਚੀ, ਕਿਉਂਕਿ ਅਸੀਂ ਆਏ ਕਿੰਨੇ ਕੁ, ਚਾਰ ਤਾਂ ਜਾਣੇ ਖੜੇ ਆ ਇੱਥੇ।
ਉਹ ਕਿਉਂਕਿ ਜਦੋਂ ਇੱਦਾਂ ਦੀ ਬੇਅਦਬੀ ਹੋ ਗਈ, ਇਹ ਖੰਡਿਤ ਹੋ ਗਈਆਂ, ਉਹ ਬਾਹਰ ਪੁਲਿਸ ਖੜੀ ਹੈ, ਉਹ ਪੂਰੀ ਇਨਫੋਰਮੇਸ਼ਨ ਦੇ ਰਹੀ ਹੈ ਕਿ ਕਿੰਨੇ ਕੁ ਬੰਦੇ ਇਕੱਠੇ ਆ, ਕਿਉਂਕਿ ਅਫਸਰਾਂ ਨੇ ਪੁੱਛਣਾ ਕਿ ਕਿੰਨੇ ਕੁ ਲੋਕ ਹੈ।
ਇਹ ਸ਼ਰਮ ਦੀ ਗੱਲ ਆ ਸਮਾਜ ਲਈ। ਉਹ ਆਣਾ ਕਿੰਨੇ ਆ ਫੇ? ਉਹਨਾਂ ਕਹਿਣਾ 30 40 ਖੜੇ ਆ ਜੀ ਬਸ, ਕੋਈ ਨਹੀਂ, ਉਹਨਾਂ ਨੂੰ ਸਮਝਾ ਰਹੇ ਆ, ਅਪਲੋਡ ਕੇ ਭੇਜ ਦਾਂਗੇ।
ਪਰ ਜੇ ਸਾਨੂੰ ਅਸੀਂ ਇੱਕ ਅਲਟੀਮੇਟਮ ਦਵਾਂਗੇ, ਕਿਉਂ? ਕਿਉਂਕਿ ਸਾਡੇ ਜਿਹੜੇ ਚੇਅਰਮੈਨ ਸਾਹਿਬ ਹੈ, ਉਹਨਾਂ ਨੂੰ ਕਿਸੇ ਪ੍ਰੋਬਲਮ ਕਰਕੇ, ਕਿਸੇ ਇਨਸੀਡੈਂਟ ਕਰਕੇ ਬਾਹਰ ਜਾਣਾ ਪਿਆ।
ਬਾਹਰ ਨੇ ਉਹ ਪਹਿਲਾਂ ਹੀ ਗਏ 2 ਦਿਨ ਹੋ ਗਏ।
ਸਿਰਫ ਅਸੀਂ ਉਹਨਾਂ ਦੀ ਵੇਟ ਕਰ ਰਹੇ ਹਾਂ ਕਿ ਉਹ ਸਾਨੂੰ ਆਪਣੀ ਡਿਸਕਸ਼ਨ ਕਰਕੇ ਇਕੱਠੇ ਮਤਲਬ ਕੀ ਕਹਿੰਦੇ ਨੇ, ਅਸੀਂ ਉਹਨਾਂ ਦੇ ਆਦੇਸ਼ ਦੀ ਵੇਟ ਕਰ ਰਹੇ ਹਾਂ। ਨਹੀਂ ਤੁਹਾਨੂੰ ਇੱਥੇ ਦਿਖਾਵਾਂਗੇ ਵੀ ਮੰਦਰ ਦੀ ਜਿਹੜੀ ਆ ਕੀਤੀ ਗਈ ਹੈ ਬੇਅਦਬੀ ਕੀਤੀ ਗਈ ਹੈ, ਇਹਦੇ 'ਚ ਕੀ ਹੁੰਦਾ ਕੀ ਨਹੀਂ ਹੁੰਦਾ, ਤੁਹਾਨੂੰ ਦਿਖਾਵਾਂਗੇ। ਇਹੀ ਚਾਰ ਬੰਦੇ ਜਿਹੜੇ ਹੈ ਨਾ, ਤੁਹਾਨੂੰ ਦਿਖਾਵਾਂਗੇ ਵੀ ਕਾਰਵਾਈ ਕਿਵੇਂ ਹੁੰਦੀ ਹੈ।
Punjab ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੇ ਇੱਕ ਸੀਨੀਅਰ ਅਫਸਰ ਪਹੁੰਚੇ ਆ ਤੇ ਦੇਖੋ ਤੁਸੀਂ ਤਸਵੀਰਾਂ ਦੇ ਵਿੱਚ ਸੀਨੀਅਰ ਅਫਸਰ ਪਹੁੰਚੇ ਆ, ਉਹਨਾਂ ਵੱਲੋਂ ਪੂਰੀ ਜਿਹੜੀ ਇਹ ਚੀਜ਼ ਆ ਉਹ ਦੇਖੀ ਜਾ ਰਹੀ ਹੈ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਤੇ ਜਿਹੜੀਆਂ ਕਿਹੜੀਆਂ-ਕਿਹੜੀਆਂ ਮੂਰਤੀਆਂ ਜਿਹੜੀਆਂ ਅਖੰਡਿਤ ਉਹ ਕੀਤੀਆਂ ਗਈਆਂ ਤੇ ਉਹਨਾਂ ਵੱਲੋਂ ਉਹ ਚੀਜ਼ਾਂ ਤੇ ਦਿਖਾਈ ਦੇ ਰਿਹਾ।
ਡੁੱਬ ਕੇ ਮਰ ਜਾਣਾ ਚਾਹੀਦਾ ਹੈ।
shiv sena ਦੇ ਆਗੂ ਜਿਹੜੇ ਆ ਉਹਨਾਂ ਨੂੰ ਨਾਲ ਹੈ ਦੱਸਦੇ ਹੋਏ ਜਿਹੜੇ ਆ ਦਿਖਾਈ ਦੇ ਰਹੇ ਨੇ ਕਿ ਮੂਰਤੀਆਂ ਜਿਹੜੀਆਂ ਅਖੰਡਿਤ ਹੋਈਆਂ ਉਹ ਕਿਸ ਤਰੀਕੇ ਨਾਲ ਹੋਈਆਂ, ਪੂਰੀ ਗੱਲਬਾਤ ਹੈ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਸੀਨੀਅਰ ਅਫਸਰ ਜਿਹੜੇ ਆ ਉਹ ਇੱਥੇ ਪਹੁੰਚੇ ਆ, shiv sena ਦੇ ਆਗੂ ਪਹੁੰਚੇ ਹੋਏ ਆ। ਦੱਸਿਆ ਜਾ ਰਿਹਾ ਸਵੇਰੇ ਤੜਕੇ ਇਨਫੋਰਮੇਸ਼ਨ ਪਹੁੰਚੀ ਸੀ ਆਗੂਆਂ ਕੋਲੋਂ ਕਿ ਮੂਰਤੀਆਂ ਨੂੰ ਅਖੰਡਿਤ ਆ ਜਿਹੜਾ ਉਹ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਮੌਕੇ ਤੇ ਐਸਐਚਓ ਪਹੁੰਚੇ ਸੀ ਤੇ ਹੁਣ ਸੀਨੀਅਰ ਅਫਸਰ ਆ ਜਿਹੜੇ ਆ ਉਹ ਪਹੁੰਚੇ ਆ। ਉਹਨਾਂ ਵੱਲੋਂ ਗੱਲਬਾਤ ਹੈ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਦੁਹਰਾਈ ਜਾ ਰਹੀ ਹੈ, ਦੱਸੀ ਜਾ ਰਹੀ ਹੈ ਪੂਰੀ ਕਿ ਮਾਮਲਾ ਕੀ ਹੈ ਤੇ ਪੁਲਿਸ ਵੱਲੋਂ ਪੂਰਾ ਆਸ਼ਵਾਸਨ ਹੈ ਜਿਹੜਾ ਉਹ ਦਿੱਤਾ ਜਾ ਰਿਹਾ ਕਿ ਆਸ਼ਵਾਸਨ ਦਿੱਤਾ ਜਾ ਰਿਹਾ ਕਿ 14 ਮੂਰਤੀਆਂ ਨੂੰ ਇਸ ਜਗ੍ਹਾ ਤੇ ਖੰਡਿਤ ਹੈ ਜਿਹੜਾ ਕੀਤਾ ਗਿਆ। ਮੌਕੇ ਤੇ ਪੁਲਿਸ ਪਹੁੰਚੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਅਗਿਆਤ ਦੇ ਖਿਲਾਫ ਹੈ FIR ਹੈ ਜਿਹੜੀ ਆ ਉਹ ਦਰਜ ਕੀਤੀ ਜਾ ਰਹੀ ਹੈ। ਸਰ, ਇੱਕ ਮੰਦਿਰ ਦੇ ਵਿੱਚ ਬੇ.ਅਦਬੀ ਦਾ ਮਾਮਲਾ ਸਾਹਮਣੇ ਆਇਆ, ਮੂਰਤੀਆਂ ਖੰਡਿਤ ਕੀਤੀਆਂ ਗਈਆਂ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਜਿਹੜਾ ਮਾਮਲਾ?
ਦੇਖੋ, ਇਹ ਸ਼ਿਵ ਮੰਦਿਰ ਹੈਗਾ ਜੀ ਜੀਟੀ ਰੋਡ ਜੁਗਿਆਣਾ ਦੇ ਕੋਲੇ। ਇੱਥੇ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਵੀ ਕਿਸੇ ਸ਼ਰਾਰਤੀ ਤੱਤਵ ਨੇ ਮੂਰਤੀਆਂ ਖੰਡਿਤ ਕਰ ਦਿੱਤੀਆਂ। ਅਸੀਂ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਪਹੁੰਚ ਕੇ ਜਿਹੜੀ ਕਮੇਟੀ ਹੈਗੀ ਆ ਉਹਦੇ ਵਿੱਚੋਂ ਇੱਕ ਮੋਤਬਰ ਬੰਦੇ ਦਾ ਬਿਆਨ ਲੈ ਕੇ ਪਰਚਾ ਦਰਜ ਕੀਤਾ ਗਿਆ ਅੰਡਰ ਸੈਕਸ਼ਨ 295 ਧਾਰਮਿਕ ਭਾਵਨਾਵਾਂ ਨੂੰ ਆਹਤ ਕਰਨ ਦਾ, ਤੇ ਤਫਤੀਸ਼ ਆਰੰਭ ਦਿੱਤੀ ਹੈ, ਦੋਸ਼ੀਆਂ ਨੂੰ ਫੜਨ ਦੇ ਉਪਰਾਲੇ ਕੀਤੇ ਜਾ ਰਹੇ।
ਤੇ ਸਰ, ਕੋਈ ਸੀਸੀਟੀਵੀ ਲੱਗਿਆ ਅੰਦਰ ਕੁਝ?
ਇੱਥੇ ਮੁੱਢਲੇ ਤੌਰ ਤੇ ਅਸੀਂ ਆਲੇ ਦੁਆਲੇ ਦੇਖਿਆ, ਸੀਸੀਟੀਵੀ ਨਹੀਂ ਲੱਗਿਆ ਹੈਗਾ, ਮੰਦਿਰ ਦਾ ਸੀਸੀਟੀਵੀ ਨਹੀਂ ਲੱਗਿਆ, ਬਟ ਇੰਡਸਟਰੀਅਲ ਏਰੀਆ ਹੈਗਾ, ਆਲੇ ਦੁਆਲੇ ਸੀਸੀਟੀਵੀ ਹੋਊਗਾ, ਕਿਉਂਕਿ ਜ਼ਿਆਦਾ ਚਾਂਸਸ ਨੇ ਕਿ ਵੀ ਰਾਤ ਨੂੰ ਇਹ ਕਾਰਵਾਈ ਉਹਨਾਂ ਨੇ ਜਿਹੜੀ ਹੈਗੀ ਆ ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ। ਤੇ ਅਸੀਂ ਆਪਣੀ ਟੀਮਾਂ ਸਪੈਸ਼ਲ ਬਣਾ ਦਿੱਤੀਆਂ ਨੇਗੀਆਂ ਔਰ ਸੀਸੀਟੀਵੀ ਫੁਟੇਜ ਦੀ ਮਦਦ ਦੇ ਨਾਲ ਤੇ ਹੋਰ ਸਾਧਨਾਂ ਦੀ ਮਦਦ ਦੇ ਨਾਲ ਦੋਸ਼ੀਆਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੇ ਸਰ, ਫਿਲਹਾਲ ਅਗਿਆਤ ਦੇ ਖਿਲਾਫ ਪਰਚਾ ਦਰਜ ਕੀਤਾ ਜਾ ਰਿਹਾ?
ਬਿਲਕੁਲ, ਫਿਲਹਾਲ ਅਨਨੋਨ ਦੇ ਖਿਲਾਫ ਦਰਜ ਕੀਤਾ, ਜਿੱਦਾਂ ਹੀ ਸ਼ਨਾਖਤ ਹੁੰਦੀ ਆ ਫਿਰ ਉਹਨੂੰ ਨੋਮੀਨੇਟ ਕਰਾਂਗੇ।
ਸਰ, ਥਾਣਾ ਸਾਹਨੇਵਾਲ ਪੈਂਦਾ ਜੀ?
ਥਾਣਾ ਸਾਹਨੇਵਾਲ ਪੈਂਦਾ ਜੀ।
ਠੀਕ ਹੈ, thank you.
घटना हुई, आपको कैसे पता लगा?
मेरा नाम भरत किशोर पांडे है।
ਹਰਮਿਤ ਭਾਜੀ,
मेरे को 6 बजे पता चला, 6 बजे आया मैंने।
सुबह 6 बजे?
सुबह 6 बजे तो ताला टूटा हुआ था और सारा मूर्ति भंगा हुआ था।
जी। जी, तो उसके बाद आपने पुलिस को सूचना दी?
मैं कमेटी को सूचना दी, कमेटी को सूचना दी, कमेटी पुलिस वालों को सूचना दी।
जी। अच्छा जी, तो आपने जब आप आए तो गेट का भी ताला टूटा हुआ था?
गेट का भी ताला टूटा था।
ठीक है।
कभी किसी से कोई विवाद तो नहीं हुआ आपका?
नहीं, कोई विवाद नहीं है, किसी से कोई बातचीत नहीं है।
कितने सेवादार है, कितना पुराना मंदिर है जी?
यहाँ सेवकदार तो बहुत हैं।
कितना पुराना मंदिर है ये?
ये 30 साल से ऊपर की पुराना है।
अच्छा जी।
पहले भी कभी ऐसा हुआ इस मंदिर में?
पहले तो ऐसा मूर्ति
पहले हुआ था 30 नवंबर को।
ਅੱਛਾ ਜੀ।
30 नवंबर को हुआ। बेहद नहीं हुई, उन्होंने हुई थी, वैसी गलबात नहीं हुई।
ਤੁਸੀਂ ਇੱਥੇ ਪਹੁੰਚੇ ਸਵੇਰੇ, ਤੁਸੀਂ ਦੇਖਿਆ ਕੋਈ ਚੀਜ਼ ਐਸੀ ਮਿਲੀ ਅੰਦਰ ਜਿਨ੍ਹਾਂ ਮੂਰਤੀਆਂ ਨੂੰ ਖੰਡਿਤ ਕੀਤਾ ਗਿਆ?
मूर्ति जो खंडित, कोई ऐसा चीज नहीं मिला।
जी।
कोई ऐसा चीज नहीं।
कोई चोरी हुई हो?
चोरी तो कुछ हुआ ही नहीं।
सिर्फ तो सिर्फ मूर्ति खंडित हुई?
सिर्फ मूर्ति।
कितनियां मूर्तियां टोटल खंडित हुई हैं?
14।
14 मूर्तियां। तो टोटल कितनियां मूर्तियां लगी हुई हैं मंदिर के अंदर?
मंदिर के अगर 14 मूर्ति लगी हुई है, एक पीतल की है दो।
जी, मतलब 14 की 14 खंडित कर देगी?
खंडित की, गिन के देखने की बात है।
जी, अंदर सीसीटीवी लगे हुए हैं, अंदर कैमरे?
टीवी नहीं, कैमरे नहीं लगी हुई है।
अच्छा जी, अब प्रशासन बोल रहा है लगवाए जा रहे हैं अब?
लगवाना ही पड़ेगा।
ठीक है जी।